ਕਿਉਂਕਿ ਸੰਜੀਵਨੀ ਦੇ ਵਿੱਚ ਛੋਟੇ ਛੋਟੇ ਜੀਵਾਣੂ ਨੇ ਜਿਨ੍ਹਾਂ ਨੇ ਫੰਗਸ ਨੂੰ ਖਾਣਾ। ਜੇ ਉਹਨੂੰ ਗਰਮ ਰੂੜੀ ਆ 40-50 ਡਿਗਰੀ ਤੇ ਆ, ਉਹਦੇ 'ਚ ਆਪਾਂ ਪਾਤਾ, ਉਹਨੇ ਖਤਮ ਹੋ ਜਾਣਾ ਉੱਥੇ ਹੀ। ਤੁਸੀਂ ਉਹਨੂੰ ਖੇਤ 'ਚ ਸਿੱਟੋ ਨਾ ਸਿੱਟੋ, ਉਹਦਾ ਕੋਈ ਫਾਇਦਾ ਨਹੀਂ। ਜਾਂ ਤੁਸੀਂ ਨੇ ਕੀ ਕੀਤਾ ਵੀ 1263 ਪਾਤਾ, ਤਾਂ ਉਹਨੇ ਕੀ ਕਰਨਾ, ਤੁਹਾਡੀ ਜਿਹੜੀ ਸੰਜੀਵਨੀ ਆ ਉਹਨੂੰ ਜ਼ੀਰੋ ਕਰ ਦੇਣਾ। ਤੇ ਆਪਾਂ ਨੇ ਕਾਹਲੀ ਕਰਤੀ, 3 ਵਜੇ 4 ਵਜੇ ਸਿੱਟਤਾ, ਟੈਂਪਰੇਚਰ ਸੀਗਾ 45 ਡਿਗਰੀ 47 ਡਿਗਰੀ, ਤੇ ਉਸ ਤੇ ਉਹਨੇ 1% ਵੀ ਕੰਮ ਨਹੀਂ ਕਰਨਾ। ਕੀਤਾ ਕੀ ਸੀਗਾ, ਜਦੋਂ ਝੋਨੇ ਦਾ ਕੱਦੂ ਮਾਰਿਆ, ਕਿਉਂਕਿ ਕਿਹਾ ਜਾਂਦਾ ਵੀ ਜਿਹੜਾ ਝੰਡਾ ਰੋਗ ਹੈ ਉਹ ਖੇਤ ਦੇ ਵਿੱਚ ਹੁੰਦਾ। ਤਾਂ ਮੈਂ ਕੀ ਕੀਤਾ, ਕੱਦੂ ਕਰਨ ਤੇ ਨਾਲ ਦੀ ਨਾਲ ਹੀ ਰੋਟਾਵੇਟਰ ਦੇ ਮਗਰ ਜਿਹੜਾ ਰੱਖ ਕੇ ਰੂੜੀ ਦਾ ਟੋਕਰਾ, ਜਿਹਦੇ ਵਿੱਚ ਮੈਂ tricoderma ਸੰਜੀਵਨੀ ਤਿਆਰ ਕੀਤੀ ਸੀ, ਉਹਦਾ ਹੌਲੀ ਹੌਲੀ ਚਾਰ ਟੋਕਰੇ ਰੂੜੀ ਵਾਲੀ ਕਹਾਣੀ ਤੁਹਾਨੂੰ ਦੱਸਤੀ ਵੀ ਉਹ ਚੱਲ ਮਾਹਿਰਾਂ ਨੇ ਸਿਫਾਰਿਸ਼ ਕਰਨੀ ਸੀ ਕਰਤੀ, ਵਧੀਆ ਗੱਲ ਹੈ, ਪਰ ਜਦੋਂ ਉਹ ਪਾਈ ਨਹੀਂ ਜਾ ਸਕਦੀ ਉਸ ਗੱਲ ਦਾ ਫਾਇਦਾ ਕੋਈ ਨਹੀਂ। ਇਹਨੂੰ ਆਪਾਂ ਰਲਾ ਦਾਂਗੇ ਚੰਗੀ ਤਰ੍ਹਾਂ, ਠੀਕ ਹੈ। ਇਸ ਤੋਂ ਬਾਅਦ ਇਹਦੇ ਵਿੱਚ ਝੰਡਾ ਨਿਕਲਣ ਦਾ ਕੋਈ ਚਾਂਸ ਨਹੀਂ। ਤੁਸੀਂ ਮੇਰੇ ਮਗਰ ਦੇਖ ਸਕਦੇ ਹੋ, ਹਾਰਡਲੀ ਇਹਦੇ 'ਚ 4-5 ਝੰਡੇ ਹੋਣਗੇ ਇੱਕ ਕਿੱਲੇ ਮਗਰ। ਖੇਤ ਮੈਂ ਇਹੋ ਜਿਹਾ ਤਿਆਰ ਰੱਖਿਆ ਜਿੱਥੇ ਮੈਂ ਕੱਲਾ tricoderma ਪਾਇਆ, ਜਿੱਥੇ ਸਿਰਫ ਸੰਜੀਵਨੀ ਪਾਈ ਹੈ, ਉੱਥੇ 1263 ਜਾਂ ਥਾਇਓਮਥਾਇਲ ਖੇਤ ਦੇ ਵਿੱਚ ਵੜਨ ਵੀ ਨਹੀਂ ਦਿੱਤਾ ਆਪਾਂ ਨੇ। ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਜਿਹੜੀ ਆਪਾਂ ਗੱਲ ਕਰਨੀ ਹੈ ਉਹ ਗੱਲ ਕਰਨੀ ਹੈ tricoderma ਬਾਰੇ, ਸੰਜੀਵਨੀ ਬਾਰੇ, ਵੀ ਇਹਦਾ ਕੀ ਰਿਜ਼ਲਟ ਰਿਹਾ ਤੇ ਕਿਉਂ ਲੋਕ ਕਹਿ ਰਹੇ ਨੇ ਵੀ ਇਹਨੇ ਕੋਈ ਕੰਮ ਨਹੀਂ ਕੀਤਾ। ਲੋਕ ਜਿਹੜਾ ਮਿੱਠਾ ਸੋਡਾ ਤੇ ਜਿਹੜਾ ਫਟਕੜੀ ਪਾਉਣ ਵਾਸਤੇ ਮਜਬੂਰ ਹੋਏ ਨੇ, ਕੀ ਕਾਰਨ ਨੇ। ਅੱਜ ਤੁਹਾਡੇ ਨਾਲ ਆਪਾਂ ਪੰਜ ਗੱਲਾਂ ਸਾਂਝੀਆਂ ਕਰਾਂਗੇ ਵੀ ਪੰਜ ਕਾਰਨ ਜਿਨ੍ਹਾਂ ਕਰਕੇ ਜਿਹੜੀ ਸੰਜੀਵਨੀ ਆ ਉਹ ਲੋਕਾਂ ਨੇ ਫੇਲ ਕਰਤੀ, ਜਿਹੜਾ tricoderma ਹੈ ਉਹਦਾ ਸਹੀ ਰਿਜ਼ਲਟ ਜਿਹੜਾ ਲੋਕਾਂ ਨੂੰ ਨਹੀਂ ਮਿਲਿਆ। ਜੇ ਤੁਸੀਂ ਨੇ ਵੀ ਇਹਨਾਂ ਪੰਜਾਂ ਗਲਤੀਆਂ ਦੇ ਵਿੱਚੋਂ ਇੱਕ ਵੀ ਗਲਤੀ ਕੀਤੀ ਹੈ ਤਾਂ ਤੁਸੀਂ ਕਹਿ ਸਕਦੇ ਹੋ ਵੀ ਤੁਹਾਡਾ ਰਿਜ਼ਲਟ ਹੈ ਉਹ tricoderma ਦਾ ਪੂਰਾ ਨਹੀਂ ਆਇਆ। ਤਾਂ ਤੁਸੀਂ ਉਹ ਦਵਾਈ ਨੂੰ, tricoderma ਜਿਹੜਾ ਉਹਨੂੰ ਦਵਾਈ ਨੂੰ ਮਾੜੀ ਨਹੀਂ ਕਹਿ ਸਕਦੇ, ਉਹਨੂੰ ਜਿਹੜੀ ਉਹ ਕਾਢ ਹੈ, ਜਿਹੜੀ ਉਹ ਆਪਣੇ ਵਾਸਤੇ ਇੱਕ ਵਰਦਾਨ basmati ਵਾਸਤੇ ਯੂਨੀਵਰਸਿਟੀ ਨੇ ਪੈਦਾ ਕੀਤਾ, ਉਹਨੂੰ ਅਸੀਂ ਟੋਟਲੀ ਰਿਜੈਕਟ ਨਹੀਂ ਕਰ ਸਕਦੇ ਜਿੰਨਾ ਟਾਈਮ ਉਹਨੂੰ ਆਪਾਂ ਸਹੀ ਢੰਗ ਨਾਲ ਵਰਤੋਂ ਨਹੀਂ ਕਰਦੇ। ਤਾਂ ਉਹ ਕਿਹੜੀਆਂ ਪੰਜ ਗੱਲਾਂ ਨੇ, ਜਿਹੜੀਆਂ ਪੰਜ ਕਮੀਆਂ ਨੇ ਉਹ ਆਪਣੇ ਤੋਂ ਰਹੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜਿਹੜੀਆਂ ਪੰਜ ਆਪਾਂ ਨੇ ਗਲਤੀਆਂ ਕੀਤੀਆਂ ਨੇ ਆਪਾਂ tricoderma ਸੰਜੀਵਨੀ ਦਾ ਵਰਤੋਂ ਕਰਨ ਵਾਸਤੇ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਇਹਦਾ ਸਹੀ ਇਸਤੇਮਾਲ tricoderma ਦਾ, ਜਿਹੜੀ ਸੰਜੀਵਨੀ ਦਾ ਪੈਕਟ ਹੈ 1 ਕਿਲੋ ਦਾ, ਲੀਟਰ ਵੀ ਆਉਂਦਾ, ਉਹਦਾ ਜਿਹੜਾ ਸਹੀ ਇਸਤੇਮਾਲ ਆ ਉਹ ਆਪਾਂ ਕਿਵੇਂ ਕਰਨਾ। ਪਹਿਲੀ ਗਲਤੀ ਜਿਹੜੀ ਸਾਰੇ ਕਿਸਾਨਾਂ ਨੇ ਕੀਤੀ ਆਪਾਂ ਨੇ, ਪਹਿਲੀ ਗਲਤੀ ਇਹ ਕੀਤੀ ਹੈ, ਤੁਸੀਂ ਕਹਤਾ ਜੀ ਅਸੀਂ ਸੰਜੀਵਨੀ ਪਾਤੀ ਝੋਨਾ ਲਾਉਣ ਸਾਰ, ਠੀਕ ਹੈ ਜੀ, ਸੰਜੀਵਨੀ ਪਾਤੀ ਜੀ ਅਸੀਂ ਨੇ ਜੜ੍ਹਾਂ ਭਿਉਂਤੀਆਂ ਜੀ, ਠੀਕ ਹੈ। ਉਦੋਂ ਅਗਲੇ ਦੂਸਰੇ ਤੀਸਰੇ ਦਿਨ, ਚੌਥੇ ਦਿਨ, ਪੰਜਵੇਂ ਦਿਨ ਤੁਸੀਂ ਉਹਦੇ 'ਚ ਥਾਈਮਥਾਈਲ ਪਾਤਾ ਖੇਤ 'ਚ, 1263 ਪਾਤਾ। ਜਿਹੜਾ ਸੰਜੀਵਨੀ ਆ ਉਹਦੇ ਨਾਲ ਜੜ੍ਹਾਂ ਭਿਉਂਤੀਆਂ, ਜਾਂ ਤੁਸੀਂ ਸੰਜੀਵਨੀ ਨੂੰ ਖੇਤ ਦੇ ਵਿੱਚ ਪਾਤਾ, ਕਿਵੇਂ ਹੀ ਪਾਤਾ, ਰੇਹ 'ਚ ਪਾਤਾ, ਰੂੜੀ 'ਚ ਪਾਤਾ, ਪਰ ਤੁਸੀਂ ਨੇ ਉਦੋਂ ਪੰਜਵੇਂ ਦਿਨ ਸੱਤਵੇਂ ਦਿਨ ਤੁਸੀਂ ਨੇ ਉਹਦੇ 'ਚ ਥਾਈਮਥਾਈਲ ਪਾਤਾ ਖੇਤ ਦੇ ਵਿੱਚ, ਜਾਂ ਤੁਸੀਂ ਨੇ ਕੀ ਕੀਤਾ ਵੀ 1263 ਪਾਤਾ, ਤਾਂ ਉਹਨੇ ਕੀ ਕਰਨਾ, ਤੁਹਾਡੀ ਜਿਹੜੀ ਸੰਜੀਵਨੀ ਆ ਉਹਨੂੰ ਜ਼ੀਰੋ ਕਰ ਦੇਣਾ।
ਕਿਉਂਕਿ ਮੈਂ ਪਹਿਲਾਂ ਵੀ ਇੱਕ ਦੋ ਵੀਡੀਓ 'ਚ ਦੱਸਿਆ ਵੀ ਜਿਹੜੀ ਸੰਜੀਵਨੀ ਹੈ, ਟ੍ਰਾਈਕੋਡਰਮਾ ਜਾਂ ਬਾਇਓਲੋਜੀਕਲ ਫੰਗੀਸਾਈਡ ਕੋਈ ਵੀ ਹੈ, ਉਹਦਾ ਜਿਹੜੇ ਦੂਜੇ ਫੰਗੀਸਾਈਡ ਨੇ, ਸਿਸਟਮੈਟਿਕ ਫੰਗੀਸਾਈਡ 1263 ਹੋਇਆ, ਥਾਈਮਥਾਈਲ ਹੋਇਆ ਜਾਂ ਕੋਈ ਹੋਰ ਹੈ, ਉਹਨਾਂ ਦਾ ਆਪਸ 'ਚ ਕੋਈ ਮੇਲ ਨਹੀਂ। ਤੁਸੀਂ ਦੋਵਾਂ 'ਚੋਂ ਇੱਕੋ ਹੀ ਪ੍ਰੋਡਕਟ ਵਰਤਣਾ। ਜੇ ਤੁਸੀਂ ਸੰਜੀਵਨੀ ਵਰਤ ਲਈ, ਉਦੋਂ ਬਾਅਦ ਤੁਸੀਂ ਨੇ 1263 ਪਾਤਾ, ਥਾਈਮਥਾਈਲ ਪਾਤਾ, ਉਹਨੇ ਤੁਹਾਡੀ ਟ੍ਰਾਈਕੋਡਰਮਾ ਸੰਜੀਵਨੀ ਦਾ ਰਿਜ਼ਲਟ ਜ਼ੀਰੋ ਕਰਤਾ, ਠੀਕ ਹੈ। ਤੇ ਦੂਸਰੀ ਗਲਤੀ, ਹੁਣ ਗੱਲ ਕਰਦੇ ਹਾਂ ਆਪਾਂ ਦੂਸਰੀ ਗਲਤੀ ਦੀ। ਦੂਸਰੀ ਗਲਤੀ ਆਪਾਂ ਕੀ ਕੀਤੀ ਹੈ ਵੀ ਆਪਾਂ ਨੇ ਰੇਹ 'ਚ ਰਲਾ ਕੇ ਸਿੱਟਤਾ। ਰੇਹ 'ਚ ਰਲਾ ਕੇ ਸਿੱਟਤਾ ਆਪਾਂ ਨੇ, ਲੀਟਰ ਸੀ ਉਹਨੂੰ ਯੂਰੀਆ 'ਚ ਰਲਾ ਲਿਆ ਜਾਂ ਜਿਹੜਾ ਪੈਕਟ ਸੀ ਉਹਨੂੰ ਯੂਰੀਆ 'ਚ ਰਲਾ ਲਿਆ, ਜਿਹਦੀ ਕਿ ਕੋਈ ਸਿਫਾਰਸ਼ ਨਹੀਂ, ਯੂਨੀਵਰਸਿਟੀ ਵੱਲੋਂ ਵੀ ਨਹੀਂ, ਕਿਸੇ ਹੋਰ ਵੱਲੋਂ ਵੀ ਨਹੀਂ। ਟ੍ਰਾਈਕੋਡਰਮਾ ਦਾ ਯੂਰੀਆ ਨਾਲ ਕੋਈ ਮੇਲ ਨਹੀਂ। ਤੁਹਾਨੂੰ ਰਿਜ਼ਲਟ ਮਿਲਿਆ ਵਧੀਆ ਗੱਲ ਹੈ, ਜੇ ਨਹੀਂ ਮਿਲਿਆ ਤਾਂ ਹੋ ਸਕਦਾ ਉਹਦੇ 'ਚ ਤੁਹਾਡੇ ਟ੍ਰਾਈਕੋਡਰਮਾ ਨੇ ਸਹੀ ਕੰਮ ਨਹੀਂ ਕੀਤਾ। ਇਹ ਜਿਹੜੀ ਆਪਣੀ ਦੂਸਰੀ ਗਲਤੀ ਹੈ। ਜਿਹੜੀ ਤੀਸਰੀ ਗਲਤੀ ਆਪਾਂ ਨੇ ਕੀ ਕੀਤੀ, ਆਪਾਂ ਨੇ ਕੀ ਕੀਤਾ, ਯੂਰੀਆ 'ਚ ਚਲੋ ਨਹੀਂ ਰਲਾਇਆ, ਆਪਾਂ ਨੇ ਰੂੜੀ 'ਚ ਰਲਾ ਲਿਆ। ਪਰ ਕੀਤਾ ਕੀ ਹੈ, ਰੂੜੀ 'ਚ ਜਦੋਂ ਰਲਾਇਆ, ਰੂੜੀ ਪੱਟੀ, ਨਾਲ ਦੀ ਨਾਲ ਉਹਦੇ 'ਚ ਆਪਾਂ ਟ੍ਰਾਈਕੋਡਰਮਾ ਪਾਤਾ, ਸੰਜੀਵਨੀ ਪਾਤੀ। ਉਹਦੇ ਨਾਲ ਕੀ ਹੈ, ਜਦੋਂ ਗਰਮ ਰੂੜੀ ਹੈ, ਉਹਨੇ ਜਿਹੜਾ ਆਪਣਾ ਸੰਜੀਵਨੀ ਹੈ, ਜਿਹੜਾ ਆਪਣਾ ਕਲਚਰ ਹੈ, ਤਿਆਰ ਹੋਣ ਤੋਂ ਪਹਿਲਾਂ ਹੀ ਉਹਨੇ ਡੈਮੇਜ ਹੋ ਜਾਣਾ, ਕਿਉਂਕਿ ਸੰਜੀਵਨੀ ਦੇ ਵਿੱਚ ਛੋਟੇ ਛੋਟੇ ਜੀਵਾਣੂ ਨੇ ਜਿਨ੍ਹਾਂ ਨੇ ਫੰਗਸ ਨੂੰ ਖਾਣਾ। ਜੇ ਉਹਨੂੰ ਗਰਮ ਰੂੜੀ ਆ, 40-50 ਡਿਗਰੀ ਤੇ ਆ, ਉਹਦੇ 'ਚ ਆਪਾਂ ਪਾਤਾ, ਉਹਨੇ ਖਤਮ ਹੋ ਜਾਣਾ ਉੱਥੇ ਹੀ। ਤੁਸੀਂ ਉਹਨੂੰ ਖੇਤ 'ਚ ਸਿੱਟੋ ਨਾ ਸਿੱਟੋ, ਉਹਦਾ ਕੋਈ ਫਾਇਦਾ ਨਹੀਂ, ਠੀਕ ਹੈ। ਚੌਥੀ ਗੱਲ ਕੀ ਕੀਤੀ ਤੁਸੀਂ ਨੇ, ਰੂੜੀ 'ਚ ਰਲਾਤਾ, ਉਦੋਂ ਬਾਅਦ ਤੁਸੀਂ ਕੀ ਕੀਤਾ, ਉਹਨੂੰ ਐਂ ਰੱਖਤਾ, ਰਾਤ ਨੂੰ ਰੱਖਤਾ, ਦਿਨੇ ਉਦੋਂ ਬਾਅਦ ਧੁੱਪ ਲੱਗ ਗਈ ਉਹਨੂੰ 2-3 ਘੰਟੇ, 4 ਘੰਟੇ, ਉਹਨੇ ਧੁੱਪ ਦੇ ਵਿੱਚ ਖਰਾਬ ਹੋ ਜਾਣਾ। ਸੰਜੀਵਨੀ ਨੇ ਕੰਮ ਨਹੀਂ ਕਰਨਾ ਧੁੱਪ ਦੇ ਵਿੱਚ, ਉਹਨੇ ਖਰਾਬ ਹੋ ਜਾਣਾ, ਠੀਕ ਹੈ। 35-40 ਡਿਗਰੀ, 45 ਡਿਗਰੀ ਬਾਹਰ ਦਾ ਟੈਂਪਰੇਚਰ ਹੈ, ਫਰਸ਼ ਤੱਤਾ ਹੈ, ਜੇ ਤੁਸੀਂ ਉਸ ਤੇ ਰੱਖੋਗੇ ਉਹਨੂੰ, ਉਹਨੇ ਖਰਾਬ ਹੋ ਜਾਣਾ, ਠੀਕ ਹੈ। ਪੰਜਵੀਂ ਜਿਹੜੀ ਮੇਨ ਗਲਤੀ ਹੈ, ਸਭ ਤੋਂ ਵੱਡੀ ਗਲਤੀ ਹੈ, ਉਹ ਗਲਤੀ ਕੀ ਹੈ, ਜਦੋਂ ਆਪਾਂ ਸਾਰਾ ਕੁਝ ਤਿਆਰ ਵੀ ਕਰ ਲਿਆ, 2 ਦਿਨ ਰੂੜੀ 'ਚ ਵੀ ਰਲਾ ਲਿਆ, ਜਦੋਂ ਉਹਨੂੰ ਸਿੱਟਿਆ ਆਪਾਂ ਨੇ, ਦੁਪਹਿਰ ਦੇ 3-4 ਵਜੇ ਦਾ ਟਾਈਮ ਸੀ, ਖੇਤ ਦੇ ਵਿੱਚ ਪਾਣੀ ਹੈ ਨਹੀਂ ਸੀ ਤੇ ਆਪਾਂ ਨੇ ਕਾਹਲੀ ਕਰਤੀ, 3 ਵਜੇ 4 ਵਜੇ ਸਿੱਟਤਾ। ਟੈਂਪਰੇਚਰ ਸੀਗਾ 45 ਡਿਗਰੀ, 47 ਡਿਗਰੀ ਤੇ ਉਸ ਤੇ ਉਹਨੇ 1% ਵੀ ਕੰਮ ਨਹੀਂ ਕਰਨਾ, ਠੀਕ ਹੈ। ਇਹ ਪੰਜ ਗਲਤੀਆਂ ਤੁਸੀਂ ਨੇ ਕਰੀਆਂ ਨੇ, ਮੈਂ ਵੀ ਕਰੀਆਂ ਨੇ। ਇਹਨਾਂ ਚੋਂ ਲਾਸਟ ਵਾਲੀ ਜਿਹੜੀ ਪੰਜਵੀਂ ਗਲਤੀ ਹੈ, ਉਹ ਦੂਸਰੀ ਵਾਰ ਦਾ ਜੋ ਟ੍ਰਾਈਕੋਡਰਮਾ ਮੈਂ ਪਾਇਆ, ਉਹ ਮੈਂ ਖੁਦ ਬਾਅਦ ਦੇ ਵਿੱਚ ਮਹਿਸੂਸ ਕੀਤਾ ਵੀ ਮੈਂ 4 4:30, ਮੈਨੂੰ ਕਿਤੇ ਕੋਈ ਕਾਹਲੀ ਸੀ ਜਾਂ ਕੰਮ ਸੀ, ਵੀ 4 4:30 ਮੈਂ ਉਹ ਪਾਤੀ ਤੇ ਉਹਨੇ ਕੰਮ ਕੁਛ ਨਹੀਂ ਕੀਤਾ, ਜਿਸ ਤੱਕ ਮੈਨੂੰ ਰਿਅਲਾਈਜ਼ ਹੋਇਆ, ਕਿਉਂਕਿ ਇੰਨੀ ਗਰਮੀ ਸੀ, ਖੇਤ ਦੇ ਵਿੱਚ ਪਾਣੀ ਹੈ ਨਹੀਂ ਸੀ, ਉਹਨੇ ਧੁੱਪ ਦੇ ਵਿੱਚ ਵੈਸੇ ਹੀ ਖਤਮ ਹੋ ਜਾਣਾ। ਜਿਹੜਾ ਵੀ ਜੀਵਾਣੂ ਮੈਂ ਬੈਕਟੀਰੀਆ ਪਾਇਆ ਸੀ, ਉਹਨੇ ਉਦੋਂ ਹੀ ਖਤਮ ਹੋ ਜਾਣਾ। ਹੁਣ ਜਿਹੜੀ ਅਗਲੀ ਗੱਲ ਹੈ ਵੀ ਆਪਾਂ ਨੇ ਇਹਦਾ ਸਹੀ ਇਸਤੇਮਾਲ ਕਿਵੇਂ ਕਰਨਾ, ਉਹ ਤੁਹਾਨੂੰ ਦਿਖਾਉਣੇ ਆ ਆਪਾਂ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਟ੍ਰਾਈਕੋਡਰਮਾ ਦਾ ਸਹੀ ਇਸਤੇਮਾਲ ਕਿਵੇਂ ਕਰਨਾ। ਉਦੋਂ ਪਹਿਲਾਂ ਤੁਹਾਨੂੰ ਮੈਂ ਵੀਡੀਓ ਦਿਖਾਉਣਾ ਵੀ ਜਿਹੜਾ ਮੈਂ ਆਹ ਜਿਹੜਾ ਝੋਨਾ, ਇਹਦੇ ਵਿੱਚ ਦੋ ਵਾਰੀ ਟ੍ਰਾਈਕੋਡਰਮਾ ਪਾ ਚੁੱਕਿਆ। ਜਿਹੜਾ ਪਹਿਲੀ ਵਾਰੀ ਮੈਂ ਟ੍ਰਾਈਕੋਡਰਮਾ ਪਾਇਆ ਹੈਗਾ, ਸੰਜੀਵਨੀ ਪਾਈ ਹੈ ਪਹਿਲੀ ਵਾਰੀ, ਉਹ ਮੈਨੂੰ ਬਹੁਤ ਸਹੀ ਲੱਗਿਆ ਤਰੀਕਾ, ਉਹ ਤੁਹਾਨੂੰ ਮੈਂ ਦਿਖਾਉਣਾ। ਕੀਤਾ ਕੀ ਸੀਗਾ, ਜਦੋਂ ਝੋਨੇ ਦਾ ਕੱਦੂ ਮਾਰਿਆ, ਕਿਉਂਕਿ ਕਿਹਾ ਜਾਂਦਾ ਵੀ ਜਿਹੜਾ ਝੰਡਾ ਰੋਗ ਹੈ ਉਹ ਖੇਤ ਦੇ ਵਿੱਚ ਹੁੰਦਾ, ਤਾਂ ਮੈਂ ਕੀ ਕੀਤਾ, ਕੱਦੂ ਕਰਨ ਤੇ ਨਾਲ ਦੀ ਨਾਲ ਹੀ ਰੋਟਾਵੇਟਰ ਦੇ ਮਗਰ ਜਿਹੜਾ ਰੱਖ ਕੇ ਰੂੜੀ ਦਾ ਟੋਕਰਾ, ਜਿਹਦੇ ਵਿੱਚ ਮੈਂ ਟ੍ਰਾਈਕੋਡਰਮਾ ਸੰਜੀਵਨੀ ਤਿਆਰ ਕੀਤੀ ਸੀ, ਉਹਦਾ ਹੌਲੀ ਹੌਲੀ ਛਿੱਟਾ ਦੇਤਾ ਸਾਰੇ ਖੇਤ ਦੇ ਵਿੱਚ। ਤਾਂ ਉਹ ਮੈਨੂੰ ਵਧੀਆ ਤਰੀਕਾ ਲੱਗਿਆ ਵੀ ਜਿਹੜਾ ਜੇ ਕੋਈ ਫੰਗਸ ਹੋਊਗੀ ਖੇਤ ਦੇ ਵਿੱਚ, ਉਹਨੇ ਪਹਿਲਾਂ ਹੀ ਖਤਮ ਕਰ ਦੇਣੀ ਹੈ। ਮਤਲਬ ਆਪਾਂ ਐਂ ਕਹਿ ਲਓ ਵੀ ਖੇਤ ਨੂੰ ਇੱਕ ਤਰ੍ਹਾਂ ਨਾਲ ਸੋਧ ਲਿਆ, ਠੀਕ ਹੈ, ਆਪਾਂ ਖੇਤ ਨੂੰ ਸੋਧ ਲਿਆ ਪੂਰੀ ਤਰ੍ਹਾਂ। ਤੇ ਐਦੂ ਬਾਅਦ ਕੀ ਕੀਤਾ, ਖੇਤ ਸੋਧ ਲਿਆ, ਉਦੋਂ ਬਾਅਦ ਝੋਨਾ ਲਾਤਾ, ਇਹਦੇ 'ਚ ਦੋ ਵਾਰੀ ਤਿੰਨ ਵਾਰੀ ਯੂਰੀਆ ਪੈ ਗਈ, ਦੋ ਵਾਰੀ ਯੂਰੀਆ ਪਾਈ, ਇਹਦੇ 'ਚ ਕੁਝ ਨਹੀਂ ਪਾਇਆ, ਕੱਲੀ ਯੂਰੀਆ ਪਾਈ 25-25 ਕਿਲੋ। ਜਿਹੜੀ ਦੂਸਰੀ ਡੋਜ਼ ਆ ਉਹ ਆਪਾਂ ਤਿਆਰ ਕਰਕੇ ਦਿੱਤੀ ਹੈਗੀ ਵੀ ਆਪਾਂ ਰੂੜੀ ਦੇ ਵਿੱਚ, ਜਿਹੜਾ ਮੈਂ ਤੁਹਾਨੂੰ ਕਿਹਾ ਵੀ ਮੈਥੋਂ ਗਲਤੀ ਹੋ ਗਈ ਵੀ ਮੈਂ 3-4 ਵਜੇ ਖੰਡਿਆਤਾ, ਜਦੋਂ ਕਿ ਧੁੱਪ ਬਹੁਤ ਜ਼ਿਆਦਾ ਸੀ, ਇੰਨੀ ਗਰਮੀ ਦੇ ਵਿੱਚ ਉਹਨੇ ਕੰਮ ਨਹੀਂ ਕਰਨਾ। ਤੇ ਜਿਹੜਾ ਸਹੀ ਤਰੀਕਾ ਤੁਹਾਨੂੰ ਉਹ ਦੱਸਦੇ ਆ। ਇਹ ਰੂੜੀ ਲਈ ਆਪਾਂ 20-25 ਕਿਲੋ, ਇੱਕ ਕਿਆਰੇ ਵਾਸਤੇ ਲਾ ਲਓ, ਪੌਣੇ ਕਿੱਲੇ ਵਾਸਤੇ, ਕਿੱਲੇ ਵਾਸਤੇ 20-25 ਰੂੜੀ ਆਪਾਂ ਕਿਲੋ ਤਾਂ ਲਈ ਹੈ ਵੀ ਜਿੰਨੀ ਕੁ ਆਪਾਂ ਨੂੰ ਖੰਡਿਆਉਣ ਵਾਸਤੇ ਸੌਖੀ ਰਹੇ। ਅਦਰਵਾਈਜ਼ ਮਾਹਿਰ ਤਾਂ ਕਹਿੰਦੇ ਨੇ ਯੂਨੀਵਰਸਿਟੀ ਦੇ ਤੁਸੀਂ ਚਾਰ ਟੋਕਰੇ ਰੂੜੀ ਦੇ ਪਾਓ, ਪਰ ਚਾਰ ਟੋਕਰੇ ਰੂੜੀ ਦੇ ਲੈ ਕੇ ਆਪਣੇ ਤੋਂ ਨਾ ਤਾਂ ਕੱਦੂ 'ਚ ਤੁਰਿਆ ਜਾਵੇ, ਤਾਂ ਉਸ ਗੱਲ ਦਾ ਫਾਇਦਾ ਕੋਈ ਨਹੀਂ। ਜਿਹੜੀ ਚੀਜ਼ ਆਪਾਂ ਕਰ ਸਕਦੇ ਹਾਂ ਉਹੀ ਤੁਹਾਨੂੰ ਦੱਸਾਂਗੇ। ਤੇ ਇਹਦਾ ਕੀ ਕਰਨਾ ਵੀ ਇਹਨੂੰ ਨਾ ਜਮਾਂ ਬਰੀਕ ਕਰ ਲਿਆ, ਕੋਈ ਡਲੀ ਡੁਲੀ ਸੀ ਉਹ ਭੰਨ ਲਈ, ਤੇ ਇੱਕ ਦਿਨ ਪਹਿਲਾਂ ਦੀ ਪੱਟੀ ਹੋਈ ਹੈ ਇਹ। ਇਹ ਗੱਲ ਦੀ ਗੌਰ ਰੱਖਣੀ ਹੈ ਵੀ ਜਿਹੜੀ ਰੂੜੀ ਹੈ ਉਹ ਠੰਡੀ ਹੋਵੇ ਜਮਾਂ, ਕਿਉਂਕਿ ਇਹਦੇ 'ਚ ਆਪਾਂ ਗੁੜ ਵਾਲਾ ਪਾਣੀ ਵੀ ਪਾਉਣਾ, ਤਾਂ ਕਰਕੇ ਇਹ ਆਪਾਂ ਨੇ ਥੋੜੀ ਜਿਹੀ ਸੁਕਾ ਲਈ, ਇੱਕ ਦਿਨ ਪਹਿਲਾਂ ਦੀ ਪੱਟੀ ਹੋਈ ਹੈ ਇਹ। ਇਹ ਤੁਸੀਂ ਦੇਖੋ ਪੂਰੀ ਭੁਰਭੁਰੀ ਹੈ, ਦੇਖੋ ਜਮਾਂ ਜਿਵੇਂ ਕੋਈ ਪੈਕਿੰਗ ਵਾਲੀ ਖਾਦ ਹੁੰਦੀ ਆ ਉਸ ਤਰ੍ਹਾਂ ਦੀ ਰੂੜੀ ਆਪਾਂ ਇਹ ਤਿਆਰ ਕੀਤੀ ਹੋਈ ਹੈ। ਇਹਦੇ 'ਚ ਜਿਹੜਾ ਆਪਣਾ ਅਸਲ ਟੀਕਾ ਉਹ ਕੰਮ ਕਰੂਗਾ, ਠੀਕ ਹੈ ਨਾ। ਇਹ 20-25 ਕਿਲੋ ਰੂੜੀ ਆਪਾਂ ਨੇ ਲੈ ਲਈ ਇੱਕ ਕਿੱਲੇ ਵਾਸਤੇ, ਤੇ ਇਹ 'ਚ ਦੋ ਪੈਕਟ ਆਪਾਂ ਪਾਵਾਂਗੇ ਇਹਦੇ, ਜਿਹੜਾ ਆਪਣੇ ਕੋਲੇ ਸੰਜੀਵਨੀ ਹੈ ਉਹ ਦਿਖਾਉਂਦੇ ਆ ਤੁਹਾਨੂੰ। ਜਿਹੜਾ ਚਾਰ ਟੋਕਰੇ ਆ, ਇਹ ਅਸਲ ਦੇ ਵਿੱਚ ਸੰਜੀਵਨੀ ਦਾ ਆਪਾਂ ਦੂਸਰਾ ਵਰਜਨ ਲਿਆ, ਇਹ ਆਪਾਂ ਫਸਲ ਰਕਸ਼ਕ ਲਿਆ, ਬਾਇਓਲੋਜੀਕਲ ਫੰਗੀਸਾਈਡ। ਇਹ ਵੀ IPL ਦਾ, ਇਹ ਵੀ ਸੰਜੀਵਨੀ ਵਾਂਗੂ ਹੀ ਕੰਮ ਕਰਦਾ। ਕੋਲੇ ਕਰਕੇ ਦਿਖਾ ਦੀ ਮਾੜੀ ਜੀ। ਉਹਦਾ ਰੰਗ ਕਿਹੇ ਜਿਹਾ ਸੀ, ਸੁਰਮੇ ਰੰਗਾ ਜਿਹਾ ਸੀ, ਇਹ ਚਿੱਟਾ ਚਿੱਟਾ ਜਿਹਾ। ਪੈਕਟ ਟੂ ਪੈਕਟ ਦਾ ਫਰਕ ਪੈ ਗਿਆ, ਦੇਖ ਲਓ, ਸੇਮ ਦੁਕਾਨ ਤੋਂ ਲਿਆਂਦੇ ਆ, ਸੇਮ ਕੰਪਨੀ ਦੇ ਆ, ਕਿਉਂਕਿ ਇਹ ਬਾਇਓ ਪ੍ਰੋਡਕਟ ਨੇ, ਆਪਦਾ ਕਲਰ ਚੇਂਜ ਕਰ ਜਾਂਦੇ ਨੇ। ਚਾਰ ਟੋਕਰੇ ਰੂੜੀ ਵਾਲੀ ਕਹਾਣੀ ਤੁਹਾਨੂੰ ਦੱਸਤੀ ਵੀ ਉਹ ਚੱਲ ਮਾਹਿਰਾਂ ਨੇ ਸਿਫਾਰਿਸ਼ ਕਰਨੀ ਸੀ ਕਰਤੀ, ਵਧੀਆ ਗੱਲ ਹੈ, ਪਰ ਜਦੋਂ ਉਹ ਪਾਈ ਨਹੀਂ ਜਾ ਸਕਦੀ ਉਸ ਗੱਲ ਦਾ ਫਾਇਦਾ ਕੋਈ ਨਹੀਂ। ਇਹਨੂੰ ਆਪਾਂ ਰਲਾ ਦਾਂਗੇ ਚੰਗੀ ਤਰ੍ਹਾਂ।
ਇਹ ਆਪਾਂ ਰਲਾਤੀ ਸਮਾਰ ਕੇ। ਇਹ ਰੂੜੀ ਜਮਾਂ ਬਰੀਕ ਹੋਣੀ ਚਾਹੀਦੀ ਹੈ, ਦੂਜੀ ਗੱਲ ਠੰਡੀ ਹੋਣੀ ਚਾਹੀਦੀ ਹੈ, ਜਮਾਂ ਬਰਫ਼ ਵਾਂਗੂ, ਫੇਰ ਜਾ ਕੇ ਦਵਾਈ ਕੰਮ ਕਰੂਗੀ ਆਪਣੀ। ਪਿਛਲੀ ਵਾਰੀ ਮੈਂ ਗਲਤੀ ਇਹੀ ਕੀਤੀ ਸੀ, ਰੂੜੀ ਪੱਟੀ ਨਾਲ ਦੀ ਨਾਲ ਉਹਦੇ ਚ ਆਪਾਂ ਆਪਣਾ ਪਾਤਾ ਜਿਹੜਾ ਪਾਉਣਾ ਸੀ ਸੰਜੀਵਨੀ ਦਾ ਪ੍ਰੋਡਕਟ, ਉਹ ਨਾਲ ਦੀ ਨਾਲ ਜਿਹੜੇ ਜੀਵਾਣੂ ਨੇ ਉਹ ਡੈੱਡ ਹੋ ਜਾਂਦੇ ਨੇ। ਆ ਇਸ ਤਰ੍ਹਾਂ ਕਰਿਆ ਕੰਮ, ਇਹ ਬਣੀ ਨਾ ਇੱਕ ਨੰਬਰ ਗੱਲ। ਤੇ ਹੁਣ ਗੱਲ ਆ ਗਈ ਦੂਆ ਗੁੜ ਦੀ, ਵੀ ਜਿਹੜਾ ਗੁੜ ਹੈ, ਇੱਧਰ ਕਰੀ ਮੇਰੇ ਕੋਲ, ਵੀ ਜਿਹੜਾ ਗੁੜ ਹੈ 5 ਕਿਲੋ ਕਹਿੰਦੇ ਨੇ, ਪਰ 5 ਕਿਲੋ, ਜੇ 5 ਕਿਲੋ ਗੁੜ ਪਾਵਾਂਗੇ, 5 ਕਿਲੋ ਵਿੱਚ ਪਾਣੀ ਪਊਗਾ, ਤਾਂ 10 ਕਿਲੋ ਵਿੱਚ ਪਾਣੀ ਪੈ ਗਿਆ ਤਾਂ ਇਹਨੇ ਅਨਮਿਨ ਬਣ ਜਾਣਾ ਸਾਰਾ, ਆਟੇ ਵਾਂਗੂ, ਗੁੰਨੇ ਹੋਏ ਵਾਂਗੂ, ਤਾਂ ਉਹ ਖੰਡਿਆਇਆ ਨਹੀਂ ਜਾਣਾ ਆਪਣੇ ਤੋਂ। ਇਸ ਕਰਕੇ ਆਪਾਂ ਕਿਲੋ 1.5 ਕਿਲੋ ਗੁੜ ਲਿਆ, 2 ਕਿਲੋ ਲੈ ਸਕਦੇ ਹੋ, ਕਿਉਂਕਿ ਉਹ ਪਾਣੀ ਨਾਲ ਇਹ ਸੁੱਕਾ ਰਹਿਣਾ ਚਾਹੀਦਾ। ਜਦੋਂ ਖੰਡਿਆਵਾਂਗੇ ਆਪਾਂ, ਇਹ ਖਿੰਡਣਾ ਚਾਹੀਦਾ ਇਸ ਤਰ੍ਹਾਂ। ਵੀ ਇਹ ਜਦੋਂ ਆਪਾਂ ਤਿਆਰ ਕਰਨਾ ਹੈ, ਉਦੋਂ ਸ਼ਾਮ ਦਾ ਸਮਾਂ ਹੋਣਾ ਚਾਹੀਦਾ 5-6 ਵਜੇ ਦਾ। ਮੇਰੇ ਕਨੀ ਕਰੋ, 5-6 ਵਜੇ ਦਾ ਸਮਾਂ ਹੋਵੇ, ਇਹ ਨਹੀਂ ਵੀ 40 ਡਿਗਰੀ ਟੈਂਪਰੇਚਰ ਆ ਉਦੋਂ ਆਪਾਂ ਇਹਨੂੰ ਤਿਆਰ ਕਰੀ ਜਾਂਦੇ ਆ। ਜਿੰਨਾ ਇਹਨੂੰ ਅਨੁਕੂਲ ਵਾਤਾਵਰਨ ਮਿਲੂਗਾ, ਓਨਾ ਵਧੀਆ ਇਹ ਜਿਹੜਾ ਕਲਚਰ ਹੈ ਉਹ ਤਿਆਰ ਹੋਊਗਾ ਜੀਵਾਣੂਆਂ ਦਾ। ਇਹ ਆਪਣਾ ਦੇਖੋ, ਇਹ ਗੁੜ ਹੈ, ਗੁੜ ਦਾ ਪਾਣੀ ਹੈ, ਇਹਦੇ ਤੇ ਆਪਾਂ ਪਾਈ ਜਾਵਾਂਗੇ, ਪਾ ਕੇ ਖੰਡਿਆ ਦਾਂਗੇ। ਹੁਣ ਇਹ ਲਾ ਲਓ ਕਿਲੋ ਗੁੜ ਦਾ, ਤਾਂ ਵੀ ਇਹ ਜ਼ਿਆਦਾ ਹੋ ਗਿਆ ਆਪਣੇ ਵਾਸਤੇ। ਠੀਕ ਹੈ, ਇਹਨੂੰ ਰਲਾ ਦਾਂਗੇ। 2 ਕਿਲੋ ਗੁੜ ਪਾ ਸਕਦੇ ਹੋ ਤੁਸੀਂ, ਹੋ ਸਕੇ ਤਾਂ ਕੱਲ ਨੂੰ ਇਹਦੇ 'ਚ ਮੈਂ ਕਿਲੋ ਗੁੜ ਦਾ ਪਾਣੀ ਹੋਰ ਪਾ ਦਾਂ, ਕਿਉਂਕਿ ਆਪਾਂ 3 ਦਿਨ ਰੱਖਾਂਗੇ। ਠੀਕ ਹੈ, ਇਹ 2 ਦਿਨਾਂ ਦੇ ਵਿੱਚ ਹੁਣ ਗਿੱਲਾ ਹੈ, ਇਹਦੀ ਲੱਡੂ ਬਣਦਾ ਇਹਦਾ, ਇਹ 2 ਦਿਨਾਂ ਦੇ ਵਿੱਚ ਸੁੱਕ ਜੂਗਾ ਵਧੀਆ, ਆਪਣਾ ਸੁਕਾਉਣ ਵਾਲਾ ਸੁੱਕਿਆ ਸੁੱਕਿਆ ਇਹ ਖੰਡਿਆਉਣ ਵਾਸਤੇ ਪੂਰਾ ਵਧੀਆ ਤਿਆਰ ਹੋ ਜੂਗਾ। ਇੱਕ ਗੱਲ ਹੋਰ ਵੀ ਇਹਨੂੰ ਜਿੱਥੇ ਆਪਾਂ ਰੱਖਣਾ ਹੈ, ਇਹ ਨਹੀਂ ਆਪਾਂ ਬਾਹਰ ਰੱਖਤਾ ਹੁਣ ਸ਼ਾਮ ਨੂੰ ਤੇ ਕੱਲ ਨੂੰ ਸਵੇਰੇ ਧੁੱਪ ਆ ਗਈ, ਧੁੱਪ ਲੱਗ ਗਈ ਇਹ ਤੇ, ਤਾਂ ਇਹਨੇ ਖਤਮ ਹੋ ਜਾਣਾ, ਇਹਨੇ ਤਿਆਰ ਨਹੀਂ ਹੋਣਾ ਜੇ ਤੁਸੀਂ ਇਹਨੂੰ 40 ਡਿਗਰੀ 'ਚ ਧਰਤਾ। ਇਹਨੂੰ ਆਪਾਂ ਛਾਵੇਂ ਧਰਾਂਗੇ, ਉੱਤੇ ਇੱਕ ਬੋਰੀ ਨਾਲ ਢਕਾਂਗੇ, ਬੋਰੀ ਦੇ ਉੱਤੇ ਛਿੜਕ ਦਾਂਗੇ ਹਲਕਾ ਹਲਕਾ ਪਾਣੀ, ਫੇਰ ਇਹ ਤਿਆਰ ਹੋਊਗਾ। ਲਓ ਜੀ, 2 ਦਿਨਾਂ ਬਾਅਦ ਆਪਣਾ ਜਿਹੜਾ ਮਿਕਸਚਰ ਹੈ ਉਹ ਇਸ ਤਰ੍ਹਾਂ ਬਣ ਕੇ ਤਿਆਰ ਹੈ, ਜਿਹੜਾ ਕਲਚਰ ਹੈ ਆਪਣੀ ਸੰਜੀਵਨੀ ਦਾ। ਤੇ ਇਹਨੂੰ 2 ਘੰਟੇ ਪਹਿਲਾਂ ਆਪਾਂ ਖੰਡਿਆ ਲਿਆ ਸੀ ਹਲਕਾ ਜਿਹਾ, ਵੀ ਇਹ ਜਿਹੜਾ ਥੋੜਾ ਜਿਹਾ ਸੁੱਕ ਜੇ, ਥੋੜਾ ਜਿਹਾ ਗਿੱਲਾ ਸੀ। ਇਹਨੂੰ ਆਪਾਂ ਇੱਕ ਦਿਨ ਵੀ ਇਦਾਂ ਹੀ ਛਾਵੇਂ ਰੱਖ ਸਕਦੇ ਹਾਂ, ਪਰ ਐ ਖੰਡਿਆਉਣ ਦੇ ਵਿੱਚ ਕੋਈ ਦਿੱਕਤ ਨਾ ਆਵੇ ਆਪਾਂ ਨੂੰ ਇਦਾਂ।
ਠੀਕ ਹੈ, ਇਹਨੂੰ ਛਾਵੇਂ ਆਪਾਂ ਰੱਖ ਕੇ ਥੋੜਾ ਜਿਹਾ ਹਲਕਾ ਜਿਹਾ ਇਹਨੂੰ ਸੁਕਾ ਲਿਆ, ਛਾਵੇਂ ਸੁਕਾ ਲਿਆ ਵੀ ਖੰਡਿਆਉਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਠੀਕ ਹੈ, ਇਹਨੂੰ ਖੰਡਿਆ ਸਕਦੇ ਆ। ਤੇ ਸੂਰਜ ਤੁਸੀਂ ਦੇਖ ਸਕਦੇ ਹੋ ਛਿਪਣ ਦੇ ਜਮਾਂ ਨੇੜੇ ਆ। ਕਿੰਨਾ ਟਾਈਮ ਹੋ ਗਿਆ? 6:30 ਹੋ ਗਏ ਤੇ ਪਾਣੀ ਬਿਲਕੁਲ ਠੰਡਾ ਹੈ, ਤਾਂ ਕੋਈ ਪ੍ਰੋਬਲਮ ਨਹੀਂ। ਤੇ ਰਾਤੇ ਰਾਤ ਇਹਨੇ ਆਪਦਾ ਕੰਮ ਕਰ ਜਾਣਾ। ਦਿੰਨੇ ਇਹਦਾ ਛਿੱਟਾ ਮਿੱਤਰੋ। ਅਜੇ ਵੀ ਥੋੜਾ ਮੋਇਸਚਰ ਦੇ ਵਿੱਚ ਹੈ, ਕੱਲ ਨੂੰ ਖੰਡਿਆ ਸਕਦੇ ਸੀ, ਪਰ ਕੱਲ ਨੂੰ ਇਹਦੇ 'ਚ ਪਾਣੀ ਨਹੀਂ ਹੋਣਾ, ਤਾਂ ਕਰਕੇ ਥੋੜੀ ਜਿਹੀ ਬਾਹਰ ਕਰਨੀ ਪੈ ਗਈ। ਕੋਈ ਦਿੱਕਤ ਨਹੀਂ। ਵਧੀਆ ਸੁਕਾ ਲਿਆ। ਠੀਕ ਹੈ ਕਿਸਾਨ ਭਰਾਵੋ, ਦੇਖਦੇ ਆ ਆਪਣਾ ਫਾਰਮੂਲਾ ਕਿਵੇਂ ਕੰਮ ਕਰਦਾ। ਇਹ ਚ ਕੱਲੀ ਆਪਾਂ ਤੀਜੀ ਵਾਰੀ ਪਾਤੀ ਆਹ tricoderma ਸੰਜੀਵਨੀ। ਵੈਸੇ ਦੋ ਵਾਰੀ ਬਹੁਤ ਸੀ, ਪਰ ਦੂਜੀ ਵਾਰੀ ਆਪਣੇ ਤੋਂ ਥੋੜੀ ਜਿਹੀ ਦੁਪਹਿਰੇ ਡਿੱਗ ਪਈ ਸੀ ਤਾਂ ਉਹਨੇ ਕੰਮ ਨਹੀਂ ਕੀਤਾ ਚੱਜ ਨਾਲ। ਤਾਂ ਇਹਦੇ ਨਾਲ ਕੰਪਲੀਟ ਹੈ, ਇਹ ਚ ਯੂਰੀਆ ਵੀ ਲਗਭਗ ਕੰਪਲੀਟ ਹੈ। ਇਦੋਂ ਬਾਅਦ ਇਹਦੇ ਚ ਵੜਨ ਦੀ ਲੋੜ ਨਹੀਂ ਆਪਾਂ ਨੂੰ। ਹਾਂਜੀ ਕਿਸਾਨ ਭਰਾਵੋ, ਆਪਾਂ ਤੁਹਾਨੂੰ ਦਿਖਾਇਆ ਵੀ ਜਿਹੜਾ tricoderma ਉਹ ਕਿਵੇਂ ਤਿਆਰ ਕੀਤਾ ਹੈ। ਠੀਕ ਹੈ, ਮੇਨ ਇਹਦੇ ਚ ਟੈਂਪਰੇਚਰ ਨੂੰ ਬਹੁਤ ਧਿਆਨ ਚ ਰੱਖਣਾ। ਆਪਣਾ ਜਿਹੜਾ ਤਿਆਰ ਕਰਨਾ ਤੇ ਜਦੋਂ ਪਾਉਣਾ, ਉਦੋਂ 30-35 ਡਿਗਰੀ ਤੋਂ ਟੈਂਪਰੇਚਰ ਜ਼ਿਆਦਾ ਨਾ ਹੋਵੇ। ਜਿਹੜਾ ਕਲਚਰ ਛਾਵੇਂ ਤਿਆਰ ਕਰੋ, ਸ਼ਾਮ ਦੇ ਟਾਈਮ ਪਾਓ ਤੇ ਉਦੋਂ ਪਾਣੀ ਭਰਿਆ ਹੋਵੇ ਤੇ ਪਾਣੀ ਠੰਡਾ ਹੋਵੇ। ਇਹਨੇ ਇੱਕ ਰਾਤ ਦੇ ਵਿੱਚ ਆਪਦਾ ਕੰਮ ਕਰ ਜਾਣਾ। ਤੇ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਦਿਖਾਊਂਗਾ ਵੀ ਇੱਕ ਖੇਤ ਮੈਂ ਇਹੋ ਜਿਹਾ ਤਿਆਰ ਰੱਖਿਆ ਜਿੱਥੇ ਮੈਂ ਕੱਲਾ tricoderma ਪਾਇਆ, ਜਿੱਥੇ ਸਿਰਫ ਸੰਜੀਵਨੀ ਪਾਈ ਹੈ, ਉੱਥੇ 1263 ਜਾਂ ਥਾਇਓਮਥਾਇਲ ਖੇਤ ਦੇ ਵਿੱਚ ਵੜਨ ਵੀ ਨਹੀਂ ਦਿੱਤਾ ਆਪਾਂ ਨੇ। ਠੀਕ ਹੈ, ਉਹਦੇ ਨਾਲ ਹੀ ਆਪਣਾ ਦੂਸਰਾ ਖੇਤ ਹੈ ਜਿਹੜਾ ਆਪਾਂ ਥਾਇਓਮਥਾਇਲ ਤੇ 1263 ਤੇ ਲਾਇਆ ਹੋਇਆ। ਦੋਵਾਂ ਦੇ ਵਿੱਚ ਇੱਕ ਵੱਟ ਹੈ ਤੇ ਇੱਕ ਪਾਸੇ ਕੈਮੀਕਲ ਨੇ, ਇੱਕ ਪਾਸੇ ਆਪਣਾ ਆਰਗੈਨਿਕ ਪ੍ਰੋਡਕਟ ਹੈ। ਸੇਮ ਮਿੱਟੀ ਹੈ, ਸੇਮ ਪਨੀਰੀ ਹੈ, ਸੇਮ ਬੀਜ ਹੈ, ਸੇਮ ਪਾਣੀ ਹੈ, ਸਾਰਾ ਕੁਝ ਇੱਕੋ ਦਿਨ ਹੀ ਲੱਗੀ ਹੈ। ਸੇਮ ਪਨੀਰੀ ਦੇ ਵਿੱਚ ਆਪਾਂ ਇੱਕ ਕਿਆਰਾ ਛੱਡਿਆ ਹੋਇਆ ਜਿਹਦੇ 'ਚ ਆਪਾਂ tricoderma ਤੇ ਡਿਪੈਂਡ ਆ। ਇਹਦੇ 'ਚ ਤਿੰਨ ਵਾਰੀ ਆਪਾਂ ਨੇ tricoderma ਪਾਇਆ, ਦੂਜੇ ਕਿਆਰੇ ਦੇ ਵਿੱਚ ਆਪਾਂ ਤਿੰਨ ਵਾਰੀ, ਦੋ ਵਾਰੀ 1263 ਪਾ ਕੇ ਇੱਕ ਵਾਰੀ ਥਾਇਓਮਥਾਇਲ ਪਾਇਆ, ਵੀ ਉਹਦੇ 'ਚ ਵੀ ਤਿੰਨ ਡੋਜ਼ਾਂ ਲੱਗੀਆਂ ਹੋਈਆਂ ਨੇ। ਇਹ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ, ਆਪਣੇ ਚੈਨਲ ਨਾਲ ਜੁੜੇ ਰਹੋ। ਤੇ ਆਹ ਆਪਾਂ ਤੁਹਾਨੂੰ ਇੱਕ 1401 ਦੀ ਝਲਕ ਦਿਖਾ ਦਿੰਨੇ ਆ ਆਪਣੀ ਪਰਫਾਰਮੈਂਸ ਦੀ। ਗੋਡੇ ਗੋਡੇ ਆਪਣੇ ਹੋ ਗਈ ਰੇਹ, ਆਪਾਂ ਪੂਰੀ ਕਰਤੀ, ਕੱਖਾਂ ਦਾ ਮਾੜਾ ਮੋਟਾ ਗੇੜਾ ਆਊਗਾ, ਅਦਰਵਾਈਜ਼ ਹੁਣ ਆਪਾਂ ਸਿਰਫ ਇਹਨੂੰ ਅੱਗੇ ਅਗਲੀਆਂ ਸਪਰੇਹਾਂ ਤੇ ਧਿਆਨ ਦੇਣਾ। ਠੀਕ ਹੈ, ਇਸ ਤੋਂ ਬਾਅਦ ਇਹਦੇ ਵਿੱਚ ਝੰਡਾ ਨਿਕਲਣ ਦਾ ਕੋਈ ਚਾਂਸ ਨਹੀਂ। ਤੁਸੀਂ ਮੇਰੇ ਮਗਰ ਦੇਖ ਸਕਦੇ ਹੋ, ਹਾਰਡਲੀ ਇਹਦੇ 'ਚ ਚਾਰ ਪੰਜ ਝੰਡੇ ਹੋਣਗੇ ਇੱਕ ਕਿੱਲੇ ਮਗਰ, ਉਹ ਵੀ ਪਿਛਲੇ ਵਾਰ ਦੇ ਰਹਿ ਜਾਂਦੇ ਨੇ, ਇੰਨਾ ਕੁ ਆਪਾਂ 100% ਨਹੀਂ ਹੋ ਸਕਦੇ। ਤੇ ਬੀਜ ਆਪਾਂ ਨੂੰ ਸੁੱਖ ਨਾਲ ਐਤਕੀ ਬਹੁਤ ਚੰਗਾ ਮਿਲਿਆ, ਇਹ ਹਰੀਹਰ ਦਾ ਬੀਜ ਹੈ ਤੇ ਕੋਈ ਖਾਸ ਇਹਦੇ 'ਚ ਆਪਾਂ ਨੂੰ ਦਿੱਕਤ ਨਹੀਂ ਆਈ। ਤੇ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਇਹਦੇ ਬਾਰੇ ਲਾਈਕ ਕਰਕੇ ਕਮੈਂਟ ਕਰਕੇ ਦੱਸੋ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ, ਜੁੜੇ ਰਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।